ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਚਾਰ ਘੰਟਿਆਂ ਦੀ ਗੱਲ ਕਰਾਂਗੇ, ਯਾਨੀ ਕਿ ਆਉਂਦੇ ਸੱਤ ਅੱਠ ਵਜੇ ਤੱਕ ਇਹ ਅਪਡੇਟ ਹੋਏਗੀ। ਰਾਤ ਦੀ ਜੋ ਗੱਲਬਾਤ ਹੋਏਗੀ, ਉਹ ਤੁਹਾਨੂੰ ਸੱਤ ਅੱਠ ਵਜੇ ਵਿੱਚ ਲਾਈਵ ਆ ਕੇ ਤੁਹਾਨੂੰ ਦੱਸੀ ਜਾਏਗੀ। ਸੋ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਨੂੰ ਦੱ- ਦਿਖਾ ਰਹੇ ਹਾਂ, ਤੁਹਾਡੀ ਸਕਰੀਨ ਤੇ ਨੇ। ਪੱਛਮੀ ਸਿਸਟਮ ਦੇ ਸਦਕਾ ਇਸ ਵੇਲੇ ਫਿਰ ਤੋਂ ਗਰਜ ਲਿਸ਼ਕ ਵਾਲੇ ਬੱਦਲ ਬਣ ਰਹੇ ਨੇ, ਤੇ ਜੇਕਰ ਆਪਾਂ ਇਸ ਵੇਲੇ ਦੀਆਂ ਤਸਵੀਰਾਂ ਦੇਖਦੇ ਹਾਂ ਤੇ ਅਬੋਹਰ, ਫਾਜ਼ਿਲਕਾ ਦੇ ਲਾਗੇ ਔਰ ਨਾਲ ਲੱਗਦੇ ਅਬੋਹਰ ਦੇ ਖੇਤਰਾਂ ਦੇ ਵਿੱਚ ਇਸ ਵੇਲੇ ਕਾਲੀਆਂ ਘਟਾਵਾਂ ਦੇ ਨਾਲ ਕਿਤੇ ਨਾ ਕਿਤੇ ਛਰਾਟੇ ਲੱਗ ਰਹੇ ਨੇ। ਆਉਂਦੇ ਘੰਟਿਆਂ ਦੇ ਵਿੱਚ ਅਬੋਹਰ ਤੋਂ ਬਾਅਦ ਮਲੋਟ, ਸ਼੍ਰੀ ਮੁਕਤਸਰ ਸਾਹਿਬ, ਮੰਡੀ ਡੱਬਵਾਲੀ ਤੇ ਨਾਲ ਲੱਗਦੇ ਜਿਹੜੇ ਖੇਤਰ ਹੈ ਰਾਮਪੁਰਾ ਫੂਲ, ਮਾਨਸਾ, ਬੁਢਲਾਡਾ, ਬਠਿੰਡਾ, ਜੈਤੋ, ਇਹਨਾਂ ਖੇਤਰਾਂ ਤੱਕ ਕਿਤੇ ਨਾ ਕਿਤੇ ਹਲਕਾ ਕਣੀ ਕਾਮਨਾ, ਕਿਤੇ ਕਿਤੇ ਠੰਡੀ ਹਨੇਰੀ ਦੇ ਨਾਲ ਦਰਮਿਆਨੇ ਛਰਾਟੇ ਪਹੁੰਚ ਕਰ ਸਕਦੇ ਨੇ ਅਗਲੇ ਘੰਟੇ ਦੋ ਘੰਟਿਆਂ ਦੇ ਵਿੱਚ। ਸੋ ਇਹ ਬੱਦਲ ਫੈਲਦਾ ਹੋਇਆ ਜੇਕਰ ਅੱਗੇ ਹੋਰ ਫੈਲਦਾ ਹੈ ਤੇ ਆਉਂਦੇ ਘੰਟਿਆਂ ਦੇ ਵਿੱਚ, ਯਾਨੀ ਕਿ ਤੁਹਾਨੂੰ ਸਾਢੇ ਸੱਤ ਅੱਠ ਵਜੇ ਆ ਕੇ ਲਾਈਵ ਅਪਡੇਟ ਦਿੱਤੀ ਜਾਵੇਗੀ। ਸੋ ਇਹ ਪੰਜਾਬ ਦੇ ਦੱਖਣ ਪੱਛਮੀ ਮਾਲਵੇ ਦੇ ਬਹੁਤੇ ਭਾਗਾਂ ਦੇ ਵਿੱਚ ਅੱਜ ਮੀਂਹ ਦੇ ਆਸਾਰ ਬਣ ਗਏ ਨੇ। ਫਿਰੋਜ਼ਪੁਰ, ਫਰੀਦਕੋਟ ਇਹਨਾਂ ਭਾਗਾਂ ਤੱਕ ਮੀਂਹ ਜਿਹੜੇ ਆ ਪਹੁੰਚ ਕਰ ਸਕਦੇ ਨੇ, ਜੇਕਰ ਇਹ ਬੱਦਲ ਅੱਗੇ ਵੱਧਦਾ ਰਿਹਾ ਇਸੇ ਸਪੀਡ ਦੇ ਨਾਲ। ਦੂਜੇ ਪਾਸੇ ਜਿਵੇਂ ਕੱਲ੍ਹ ਲੁਧਿਆਣਾ ਔਰ ਨਾਲ ਲੱਗਦੇ ਲੁਧਿਆਣੇ ਦੇ ਖੇਤਰ ਤੇ ਸੰਗਰੂਰ, ਮਲੇਰਕੋਟਲਾ, ਧੂਰੀ ਇਹਨਾਂ ਭਾਗਾਂ ਤੱਕ ਬੱਦਲ ਪਹੁੰਚ ਕਰ ਗਿਆ ਸੀ ਤੇ ਕਣੀ ਕਾਮਨਾ ਕਿਤੇ ਨਾ ਕਿਤੇ ਹੋਇਆ ਸੀ ਗਰਜ ਲਿਸ਼ਕ ਦੇ ਨਾਲ। ਸੋ ਅੱਜ ਵੀ ਆਸਾਰ ਉਸੇ ਤਰ੍ਹਾਂ ਬਣੇ ਹੋਏ ਨੇ, ਪਰ ਕੱਲ੍ਹ ਵਾਲੇ ਕੰਮ ਤੋਂ, ਕੱਲ੍ਹ ਵਾਲੇ ਸਿਸਟਮ ਤੋਂ ਥੋੜ੍ਹਾ ਕੰਮ ਇਹ ਡਾਊਨ ਚੱਲ ਰਿਹਾ। ਇਹਦਾ ਜ਼ਿਆਦਾ ਝੁਕਾਅ ਜਿਹੜਾ ਹੈ ਜੀ ਉਹ ਪੱਛਮੀ ਮਾਲਵੇ ਵਿੱਚ ਜ਼ਿਆਦਾ, ਬਠਿੰਡਾ ਦੇ ਲਾਗੇ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਕਣੀ ਕਾਮਨਾ, ਮੀਂਹ ਛਰਾਟੇ ਆਉਂਦੇ ਘੰਟਿਆਂ ਦੇ ਵਿੱਚ ਲੱਗ ਸਕਦੇ ਨੇ ਇਹ ਸਿਸਟਮ ਦੇ ਸਦਕਾ। ਇਸ ਤੋਂ ਇਲਾਵਾ ਜੀ ਹਰਿਆਣੇ ਦੀ ਗੱਲ ਕਰੀਏ ਤਾਂ ਦੱਖਣ ਪੱਛਮੀ ਹਰਿਆਣਾ, ਸਰਸਾ, ਫਤਿਹਾਬਾਦ, ਝੱਜਰ, ਰੋਹਤਕ, ਜੀਂਦ, ਭਵਾਨੀ ਇਹਨਾਂ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਹਲਕੇ ਦਰਮਿਆਨੇ ਛਰਾਟੇ ਪਹੁੰਚ ਕਰਨਗੇ ਆਉਂਦੇ ਘੰਟੇ ਦੋ ਘੰਟਿਆਂ ਦੇ ਵਿੱਚ। ਸੋ ਇਹ ਸੱਤ ਅੱਠ ਵਜੇ ਤੱਕ ਦੀ ਅਪਡੇਟ ਹੈ ਤੇ ਇਸ ਵੇਲੇ ਸਾਢੇ ਪੰਜ ਹੋ ਰਹੇ ਆ, ਤੇ ਉਸ ਤੋਂ ਬਾਅਦ ਅੱਠ ਵਜੇ ਤੋਂ ਬਾਅਦ ਅੱਜ ਰਾਤ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਅਸੀਂ ਲਾਈਵ ਆ ਕੇ ਦਿਆਂਗੇ ਅੱਠ ਕੁ ਵਜੇ। ਉਦੋਂ ਤੱਕ ਲਈ ਜਿਹੜੇ ਖੇਤਰ ਤੁਹਾਨੂੰ ਦੱਸਿਆ ਖੇਤਰ ਤਿਆਰ ਰਹਿਣ, ਇੱਥੇ ਮੀਂਹ ਜਿਹੜੇ ਆ ਪਹੁੰਚ ਕਰ ਸਕਦੇ ਨੇ। ਮਾਨਸਾ ਦੇ ਨਾਲ ਲੱਗਦੇ ਸੰਗਰੂਰ ਦੇ ਖੇਤਰ, ਬੁਢਲਾਡਾ, ਸਰਦੂਲਗੜ੍ਹ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਪਹੁੰਚ ਰਹੇ ਨੇ, ਤੇ ਇਸ ਤੋਂ ਇਲਾਵਾ ਇਹਨਾਂ ਖੇਤਰਾਂ ਦੇ ਨਾਲ ਲੱਗਦੇ ਜਿਹੜੇ ਖੇਤਰ ਹੈ, ਕੁਛ ਮੋਗੇ ਦੇ ਖੇਤਰ ਵੀ ਹੋ ਸਕਦੇ ਆ, ਨਾਭਾ ਤੇ ਕੁਛ ਸੰਗਰੂਰ ਦੇ ਧੂਰੀ, ਮਲੇਰਕੋਟਲਾ ਇਹਨਾਂ ਖੇਤਰਾਂ ਤੱਕ ਮੀਂਹ ਜਿਹੜੇ ਆ ਪਹੁੰਚ ਕਰ ਸਕਦੇ ਨੇ। ਇਜਾਜ਼ਤ ਦਿਓ, ਧੰਨਵਾਦ।